ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਤੁਹਾਨੂੰ ਪਤਾ ਹੈ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਕੈਮਰਾ ਕਿਹੜਾ ਹੈ ਤੇ ਉਹਦਾ ਨਾਮ ਕੀ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਮ ਕੈਮਰਾਸ ਦੀ। ਜਿਹੜੇ ਆਮ ਕੈਮਰਾਸ ਹੁੰਦੇ ਨੇ, ਜਾਂ ਫਿਰ HD record ਕਰਦੇ ਨੇ, ਅਲਟਰਾ HD record ਕਰਦੇ ਨੇ, ਜਾਂ ਫਿਰ 4K ਜਾਂ 6K। ਪਰ ਇਹ ਜਿਹੜਾ ਕੈਮਰਾ ਹੈ, ਇਹ 12K, 18K record ਕਰਦਾ ਹੈ ਔਰ ਦੁਨੀਆ ਦੇ ਵਿੱਚ ਸਿਰਫ ਇਹ ਕੈਮਰਾਸ ਜਿਹੜੇ 26 ਕੈਮਰਾਸ ਨੇ। ਔਰ ਵੱਡੀ ਗੱਲ ਇਹ ਹੈ ਕਿ ਇਹ ਕੈਮਰਾ ਸਿਰਫ ਤੁਹਾਨੂੰ ਰੈਂਟ ਤੇ ਮਿਲਦੇ ਨੇ ਤੇ ਆਮ ਬੰਦਾ ਇਹ ਕੈਮਰਾਸ ਜਿਹੜੇ ਨੇ ਕੋਈ ਵੀ ਆਮ ਬੰਦਾ ਰੈਂਟ ਤੇ ਨਹੀਂ ਲੈ ਕੇ ਜਾ ਸਕਦਾ। ਔਰ ਇਹਦਾ ਇੱਕ ਦਿਨ ਦਾ ਜਿਹੜਾ ਰੈਂਟ ਹੈ, 3 ਤੋਂ 5 ਲੱਖ ਰੁਪਇਆ ਰੈਂਟ ਹੈ। ਔਰ ਇਸ ਕੈਮਰੇ ਦਾ ਨਾਮ ਹੈ ਆਈਮੈਕਸ, ਜੋ ਕਿ ਇੱਕ ਖਾਸ ਸਿਨੇਮਾ ਘਰ ਦੇ ਵਿੱਚ ਵੀ ਜਦੋਂ ਇੱਕ ਆਪਾਂ ਫਿਲਮ ਦੇਖਣ ਜਾਂਦੇ ਹਾਂ ਤਾਂ ਉੱਪਰ ਲਿਖਿਆ ਹੁੰਦਾ ਹੈ ਕਿ ਇਹ ਜਿਹੜੀ ਫਿਲਮ ਹੈ ਆਈਮੈਕਸ ਤੇ ਲੱਗਣ ਜਾ ਰਹੀ ਹੈ। ਔਰ ਹਾਲੀਵੁੱਡ ਦੇ ਮਹਾਨ ਡਾਇਰੈਕਟਰ ਕ੍ਰਿਸਟੋਫਰ ਨੋਲਨ ਇਹੀ ਕੈਮਰਾ ਆਪਣੀ ਫਿਲਮਾਂ ਵਾਸਤੇ ਯੂਜ਼ ਕਰਦੇ ਨੇ। ਔਰ ਭਾਰਤ ਦੇ ਵਿੱਚ ਜੇ ਆਪਾਂ ਹੁਣ ਦੇਖੀਏ ਤਾਂ ਸਿਰਫ ਇੱਕ ਫਿਲਮ ਹੀ ਇਸ ਕੈਮਰੇ ਤੇ ਸ਼ੂਟ ਹੋਈ ਹੈ, ਜਿਸ ਦਾ ਨਾਮ ਹੈ ਪਠਾਨ। ਔਰ ਹਾਲੀਵੁੱਡ ਦੇ ਵਿੱਚ ਕ੍ਰਿਸਟੋਫਰ ਨੋਲਨ ਜਿਹੜੇ ਨੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਇਹੀ ਜਿਹੜੇ ਕੈਮਰਾ ਆਪਣੀ ਫਿਲਮਾਂ ਵਾਸਤੇ ਯੂਜ਼ ਕਰਦੇ ਨੇ। ਤੁਹਾਨੂੰ ਸਾਡੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਤੁਹਾਨੂੰ ਪਤਾ ਹੈ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਕੈਮਰਾ ਕਿਹੜਾ ਹੈ ਤੇ ਉਹਦਾ ਨਾਮ ਕੀ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਮ ਕੈਮਰਾਸ ਦੀ। ਜਿਹੜੇ ਆਮ ਕੈਮਰਾਸ ਹੁੰਦੇ ਨੇ, ਜਾਂ ਫਿਰ HD record ਕਰਦੇ ਨੇ, ਅਲਟਰਾ HD record ਕਰਦੇ ਨੇ, ਜਾਂ ਫਿਰ 4K ਜਾਂ 6K। ਪਰ ਇਹ ਜਿਹੜਾ ਕੈਮਰਾ ਹੈ, ਇਹ 12K, 18K record ਕਰਦਾ ਹੈ ਔਰ ਦੁਨੀਆ ਦੇ ਵਿੱਚ ਸਿਰਫ ਇਹ ਕੈਮਰਾਸ ਜਿਹੜੇ 26 ਕੈਮਰਾਸ ਨੇ। ਔਰ ਵੱਡੀ ਗੱਲ ਇਹ ਹੈ ਕਿ ਇਹ ਕੈਮਰਾ ਸਿਰਫ ਤੁਹਾਨੂੰ ਰੈਂਟ ਤੇ ਮਿਲਦੇ ਨੇ ਤੇ ਆਮ ਬੰਦਾ ਇਹ ਕੈਮਰਾਸ ਜਿਹੜੇ ਨੇ ਕੋਈ ਵੀ ਆਮ ਬੰਦਾ ਰੈਂਟ ਤੇ ਨਹੀਂ ਲੈ ਕੇ ਜਾ ਸਕਦਾ। ਔਰ ਇਹਦਾ ਇੱਕ ਦਿਨ ਦਾ ਜਿਹੜਾ ਰੈਂਟ ਹੈ, 3 ਤੋਂ 5 ਲੱਖ ਰੁਪਇਆ ਰੈਂਟ ਹੈ। ਔਰ ਇਸ ਕੈਮਰੇ ਦਾ ਨਾਮ ਹੈ ਆਈਮੈਕਸ, ਜੋ ਕਿ ਇੱਕ ਖਾਸ ਸਿਨੇਮਾ ਘਰ ਦੇ ਵਿੱਚ ਵੀ ਜਦੋਂ ਇੱਕ ਆਪਾਂ ਫਿਲਮ ਦੇਖਣ ਜਾਂਦੇ ਹਾਂ ਤਾਂ ਉੱਪਰ ਲਿਖਿਆ ਹੁੰਦਾ ਹੈ ਕਿ ਇਹ ਜਿਹੜੀ ਫਿਲਮ ਹੈ ਆਈਮੈਕਸ ਤੇ ਲੱਗਣ ਜਾ ਰਹੀ ਹੈ। ਔਰ ਹਾਲੀਵੁੱਡ ਦੇ ਮਹਾਨ ਡਾਇਰੈਕਟਰ ਕ੍ਰਿਸਟੋਫਰ ਨੋਲਨ ਇਹੀ ਕੈਮਰਾ ਆਪਣੀ ਫਿਲਮਾਂ ਵਾਸਤੇ ਯੂਜ਼ ਕਰਦੇ ਨੇ। ਔਰ ਭਾਰਤ ਦੇ ਵਿੱਚ ਜੇ ਆਪਾਂ ਹੁਣ ਦੇਖੀਏ ਤਾਂ ਸਿਰਫ ਇੱਕ ਫਿਲਮ ਹੀ ਇਸ ਕੈਮਰੇ ਤੇ ਸ਼ੂਟ ਹੋਈ ਹੈ, ਜਿਸ ਦਾ ਨਾਮ ਹੈ ਪਠਾਨ। ਔਰ ਹਾਲੀਵੁੱਡ ਦੇ ਵਿੱਚ ਕ੍ਰਿਸਟੋਫਰ ਨੋਲਨ ਜਿਹੜੇ ਨੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਇਹੀ ਜਿਹੜੇ ਕੈਮਰਾ ਆਪਣੀ ਫਿਲਮਾਂ ਵਾਸਤੇ ਯੂਜ਼ ਕਰਦੇ ਨੇ। ਤੁਹਾਨੂੰ ਸਾਡੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਤੁਹਾਨੂੰ ਪਤਾ ਹੈ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਕੈਮਰਾ ਕਿਹੜਾ ਹੈ ਤੇ ਉਹਦਾ ਨਾਮ ਕੀ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਮ ਕੈਮਰਾਸ ਦੀ। ਜਿਹੜੇ ਆਮ ਕੈਮਰਾਸ ਹੁੰਦੇ ਨੇ, ਜਾਂ ਫਿਰ HD record ਕਰਦੇ ਨੇ, ਅਲਟਰਾ HD record ਕਰਦੇ ਨੇ, ਜਾਂ ਫਿਰ 4K ਜਾਂ 6K। ਪਰ ਇਹ ਜਿਹੜਾ ਕੈਮਰਾ ਹੈ, ਇਹ 12K, 18K record ਕਰਦਾ ਹੈ ਔਰ ਦੁਨੀਆ ਦੇ ਵਿੱਚ ਸਿਰਫ ਇਹ ਕੈਮਰਾਸ ਜਿਹੜੇ 26 ਕੈਮਰਾਸ ਨੇ। ਔਰ ਵੱਡੀ ਗੱਲ ਇਹ ਹੈ ਕਿ ਇਹ ਕੈਮਰਾ ਸਿਰਫ ਤੁਹਾਨੂੰ ਰੈਂਟ ਤੇ ਮਿਲਦੇ ਨੇ ਤੇ ਆਮ ਬੰਦਾ ਇਹ ਕੈਮਰਾਸ ਜਿਹੜੇ ਨੇ ਕੋਈ ਵੀ ਆਮ ਬੰਦਾ ਰੈਂਟ ਤੇ ਨਹੀਂ ਲੈ ਕੇ ਜਾ ਸਕਦਾ। ਔਰ ਇਹਦਾ ਇੱਕ ਦਿਨ ਦਾ ਜਿਹੜਾ ਰੈਂਟ ਹੈ, 3 ਤੋਂ 5 ਲੱਖ ਰੁਪਇਆ ਰੈਂਟ ਹੈ। ਔਰ ਇਸ ਕੈਮਰੇ ਦਾ ਨਾਮ ਹੈ ਆਈਮੈਕਸ, ਜੋ ਕਿ ਇੱਕ ਖਾਸ ਸਿਨੇਮਾ ਘਰ ਦੇ ਵਿੱਚ ਵੀ ਜਦੋਂ ਇੱਕ ਆਪਾਂ ਫਿਲਮ ਦੇਖਣ ਜਾਂਦੇ ਹਾਂ ਤਾਂ ਉੱਪਰ ਲਿਖਿਆ ਹੁੰਦਾ ਹੈ ਕਿ ਇਹ ਜਿਹੜੀ ਫਿਲਮ ਹੈ ਆਈਮੈਕਸ ਤੇ ਲੱਗਣ ਜਾ ਰਹੀ ਹੈ। ਔਰ ਹਾਲੀਵੁੱਡ ਦੇ ਮਹਾਨ ਡਾਇਰੈਕਟਰ ਕ੍ਰਿਸਟੋਫਰ ਨੋਲਨ ਇਹੀ ਕੈਮਰਾ ਆਪਣੀ ਫਿਲਮਾਂ ਵਾਸਤੇ ਯੂਜ਼ ਕਰਦੇ ਨੇ। ਔਰ ਭਾਰਤ ਦੇ ਵਿੱਚ ਜੇ ਆਪਾਂ ਹੁਣ ਦੇਖੀਏ ਤਾਂ ਸਿਰਫ ਇੱਕ ਫਿਲਮ ਹੀ ਇਸ ਕੈਮਰੇ ਤੇ ਸ਼ੂਟ ਹੋਈ ਹੈ, ਜਿਸ ਦਾ ਨਾਮ ਹੈ ਪਠਾਨ। ਔਰ ਹਾਲੀਵੁੱਡ ਦੇ ਵਿੱਚ ਕ੍ਰਿਸਟੋਫਰ ਨੋਲਨ ਜਿਹੜੇ ਨੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਇਹੀ ਜਿਹੜੇ ਕੈਮਰਾ ਆਪਣੀ ਫਿਲਮਾਂ ਵਾਸਤੇ ਯੂਜ਼ ਕਰਦੇ ਨੇ। ਤੁਹਾਨੂੰ ਸਾਡੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।